ایہناں گلوکڑیاں چ۔ تے میں دو نظماں چنیاں جی۔ ویسے تے اک نظم کوئی وچ سنانا چاہندا سی۔ اک نظم ہے ਮੈਰਿਜ ਇੰਸਟੀਟਿਊਸ਼ਨ ਨਾਲ ਜੁੜੀ, ਹੋਣੀਆਂ ਦੇ ਖੇਲ। صاحب، اجازت۔ ਹੋਣੀਆਂ ਦੇ ਖੇਲ ਜੀ, ਜਿੰਦੜੀ ਰਖੇਲ ਜੀ, ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ। ਹੋਣੀਆਂ ਦੇ ਖੇਲ ਜੀ, ਜਿੰਦੜੀ ਰਖੇਲ ਜੀ, ਕੰਡਿਆਂ ਦੀ ਸੇਜ ਉੱਤੇ ਉਮਰਾਂ ਦੇ ਮੇਲ ਜੀ। ਤੇ ਦਿਲ ਵਾਲੇ ਦੀਵਿਆਂ ਦਾ ਸੜ ਗਿਆ ਤੇਲ ਜੀ, ਦਿਲ ਵਾਲੇ ਦੀਵਿਆਂ ਦਾ ਸੜ ਗਿਆ ਤੇਲ ਜੀ, ਤੇ ਹਾਸਿਆਂ ਨੂੰ ਚੰਬੜੀ ਏ ਹੌਕਿਆਂ ਦੀ ਵੇਲ ਜੀ।
ਬਹੁਤ ਆਲਾ, ਬਹੁਤ ਆਲਾ, ਸੁਭਾਨ ਅੱਲਾਹ।
ਹਾਸਿਆਂ ਨੂੰ ਚੰਬੜੀ ਏ ਹੌਕਿਆਂ ਦੀ ਵੇਲ ਜੀ। ਤੇ ਸਾਡੀਆਂ ਕਹਾਣੀਆਂ ਉੱਡ ਪੁੱਡ ਜਾਣੀਆਂ, ਇੱਕ ਵੀ ਨਾ ਛਿੱਜ ਦਿੱਤੀ ਇਸ਼ਕੇ ਦੇ ਪਾਣੀਆਂ। ਤੇ ਮੋੜੀਆਂ ਨਾ ਵਾਗਾਂ ਸਾਡੀ ਰੂਹ ਦਿਆਂ ਹਾਣੀਆਂ, ਤੇ ਬਾਹਰਲੀਆਂ ਸ਼ਈਆਂ ਪਈਆਂ ਅੰਦਰ ਬੁਲਾਣੀਆਂ। ਤੇ ਸੱਧਰ ਸੱਧਰਾਂ ਕੁਆਰੀਆਂ ਬੰਨ੍ਹ ਬੰਨ੍ਹ ਮਾਰੀਆਂ, ਧੱਕੇ ਦਾ ਪਿਆਰ ਸਾਡਾ ਚੋਰੀ ਦੀਆਂ ਯਾਰੀਆਂ। ਸੱਧਰਾਂ ਕੁਆਰੀਆਂ ਬੰਨ੍ਹ ਬੰਨ੍ਹ ਮਾਰੀਆਂ, ਧੱਕੇ ਦਾ ਪਿਆਰ ਸਾਡਾ ਚੋਰੀ ਦੀਆਂ ਯਾਰੀਆਂ। ਖੇਡ ਸਮੁੰਦਰਾਂ ਦੀ ਟੋਭਿਆਂ 'ਚ ਤਾਰੀਆਂ, ਤੇ ਭਿੱਜੇ ਹੋਏ ਪਰਾਂ ਨਾਲ ਕਾਹਦੀਆਂ ਉਡਾਰੀਆਂ।
ਸੁਭਾਨ ਅੱਲਾਹ, ਸੁਭਾਨ ਅੱਲਾਹ, ਸੁਭਾਨ ਅੱਲਾਹ, ਸੁਭਾਨ ਅੱਲਾਹ।
ਸੱਧਰਾਂ ਕੁਆਰੀਆਂ ਬੰਨ੍ਹ ਬੰਨ੍ਹ ਮਾਰੀਆਂ, ਧੱਕੇ ਦਾ ਪਿਆਰ ਸਾਡਾ ਚੋਰੀ ਦੀਆਂ ਯਾਰੀਆਂ। ਖੇਡ ਸਮੁੰਦਰਾਂ ਦੀ ਟੋਭਿਆਂ 'ਚ ਤਾਰੀਆਂ, ਤੇ ਭਿੱਜੇ ਹੋਏ ਪਰਾਂ ਨਾਲ ਕਾਹਦੀਆਂ ਉਡਾਰੀਆਂ।